ਜੀ, ਹੁਣ ਸਾਡੀ ਖਬਰ ਭਾਖੜਾ ਹੁੰਡਾਈ ਰੋਪੜ ਤੋਂ ਹੈ। ਭਾਖੜਾ ਹੁੰਡਾਈ ਰੋਪੜ ਵੱਲੋਂ ਆਪਣੀਆਂ ਕਾਰਾਂ ਦੀ ਇੱਕ ਵਿਸ਼ੇਸ਼ ਰੈਲੀ ਜਿਹੜੀ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਦੇਖ ਸਕਦੇ ਹਾਂ ਕਿ ਰੈਲੀ ਦੇਣ ਵਾਸਤੇ ਜਿਹੜੀਆਂ ਮੈਡਮਾਂ ਖੜੀਆਂ ਆ, ਹੱਥਾਂ ਦੇ ਵਿੱਚ ਝੰਡੀ ਲਈ ਹੋਈ ਹੈ ਹੁੰਡਾਈ ਦੀ। ਤੇ ਇਹ ਰੈਲੀ ਕਿੱਧਰ ਕਿੱਧਰ ਜਾਏਗੀ ਜਾਂ ਸਾਡਾ ਜਨਕ ਜੀ ਨਾਲ। ਜਨਕ ਜੀ, ਅੱਜ ਤੁਸੀਂ ਰੈਲੀ ਕੱਢ ਰਹੇ, ਕੀ ਮਕਸਦ ਹੈ ਇਹਦਾ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਰ, ਸਾਡਾ ਰੈਲੀ ਕੱਢਣ ਦਾ ਮਕਸਦ ਇਹ ਹੈ ਕਿ ਜਿਹੜਾ ਸਾਡੀ ਹੁੰਡਈ ਵੱਲ ਤੋਂ ਸਾਡੀ ਨਿਓਸ ਆਈ ਟਵੰਟੀ ਐਕਸਟਰ ਦੇ ਉੱਤੇ ਬਹੁਤ ਹੀ ਵਧੀਆ ਡਿਸਕਾਊਂਟ ਹੈ ਇਸ ਮੰਥ ਨੱਬੇ ਤੇ ਪਚਾਨਵੇਂ ਹਜ਼ਾਰ ਰੁਪਇਆ।
ਅੱਛਾ ਜੀ।
ਠੀਕ ਹੈ, ਤੇ ਦੂਜੀ ਗੱਲ ਹੈ ਕਿ ਸਾਡੀ ਇਹਨਾਂ ਗੱਡੀਆਂ ਦੇ ਨਾਲ ਕੋਈ ਵੀ ਆਪਣੀ ਕੋਈ ਅਲਟੋ, ਵੈਗਨਾਰ ਗੱਡੀ ਐਕਸਚੇਂਜ ਕਰਵਾਉਂਦਾ ਹੈ, ਸਕੀਮ ਤਾਂ ਮਿਲੇਗੀ ਮਿਲੇਗੀ, ਨਾਲ ਦੇ ਨਾਲ ਤੁਹਾਨੂੰ ਐਕਸਚੇਂਜ ਬੋਨਸ ਵੀ ਜਿਹੜਾ ਵੀਹ ਤੋਂ ਪੱਚੀ ਹਜ਼ਾਰ ਰੁਪਏ ਐਕਸਚੇਂਜ ਬੋਨਸ ਵੀ ਮਿਲੇਗਾ।
ਜੀ ਜੀ
ਤੇ ਸਾਡਾ ਜਿਹੜਾ ਅੱਜ ਰੈਲੀ ਕੱਢਣ ਦਾ ਮੇਨ ਮਕਸਦ ਹੈ ਕਿ ਜਿਹੜੇ ਸਾਡੇ ਪਿੰਡ ਹੈ, ਜਿੱਦਾਂ ਕੁਰਾਲੀ ਹੋ ਗਿਆ, ਪੀਜੀਆਈ ਰੋਡ ਤੇ ਹੋ ਗਿਆ, ਤਾਂ ਕਿ ਅਸੀਂ ਪਿੰਡਾਂ ਜਾ ਕੇ ਉੱਥੇ ਇਹ ਐਗਜੀਬਿਸ਼ਨ ਲਗਾਈ ਹੈ ਕਿ ਜੋ ਕਿ ਪਿੰਡਾਂ ਦੇ ਵਿੱਚ ਕਸਟਮਰ ਹੈ, ਉਹ ਥੋੜਾ ਇਸ ਸਕੀਮ ਦਾ ਲਾਭ ਲੈ ਰਹੇ ਹੋ ਸਾਡੇ ਭਾਖੜਾ ਹੁਣ ਵਿਜ਼ਿਟ ਕਰਕੇ, ਠੀਕ ਹੈ, ਤੇ ਬਹੁਤ ਅੱਛਾ ਡਿਸਕਾਊਂਟ ਐਕਸਚੇਂਜ ਆਫਰ ਚੱਲ ਰਿਹਾ ਸਰ।
ਜੀ ਅੱਛਾ, ਇਹ ਹੋ- ਜਿਹੜੀ ਰੈਲੀ ਹੈ ਭਾਖੜਾ ਹੁੰਡਾਈ ਰੋਪੜ ਤੋਂ ਚਾਲੂ ਹੋਵੇਗੀ ਤੇ ਕਿੱਥੇ ਕਿਹੜੇ ਕਿਹੜੇ ਇਲਾਕਿਆਂ 'ਚ ਘੁੰਮੇਗੀ?
ਤੇ ਸਰ, ਬਾਈ ਕੁਰਾਲੀ ਤੇ ਸਿਸਵਾਂ ਰੋਡ ਤੇ, ਬਾਕੀ ਸਾਰੇ ਪੁਰਖਾਲੀ, ਮੀਆਂਪੁਰ, ਸਾਰੇ ਜਾਏਗੀ ਪਿੰਡਾਂ ਦੇ ਵਿੱਚ।
ਸਾਰੇ, ਹਾਂਜੀ।
ਸਾਰੇ ਪਿੰਡਾਂ 'ਚ।
ਪਿੰਡਾਂ ਜਾਏਗੀ?
ਹਾਂ, ਸਾਰੇ ਪਿੰਡਾਂ 'ਚ ਜਾਊਗੀ ਜੀ, ਇੱਧਰੋਂ ਕੁਰਾਲੀ ਤੋਂ ਖਿਦਰਾਬਾਦ।
ਪਹਿਲਾਂ ਵੀ ਕਦੇ ਕਰਿਆ ਕਿ ਇਸ ਤਰ੍ਹਾਂ ਕਿ ਪਹਿਲੀ ਵਾਰੀ ਕੀਤਾ ਜਾ ਰਿਹਾ ਹੈ?
ਨਹੀਂ, ਪਹਿਲਾਂ ਵੀ ਅਸੀਂ ਜਦੋਂ ਐਕਸਟਰ ਆਈ ਸੀ, ਉਸ ਟਾਈਮ ਐਕਸਟਰ ਦੀ ਰੈਲੀ ਕੱਢੀ ਸੀ ਜੀ, ਤੇ ਕਾਫੀ ਚਿਰ ਬਾਅਦ ਅਸੀਂ ਇਹ ਰੈਲੀ ਕੱਢ ਰਹੇ ਹਾਂ। ਸਾਨੂੰ ਕੰਪਨੀ ਨੇ ਤਿੰਨ ਮਾਡਲਾਂ ਨੂੰ ਬਹੁਤ ਫੋਕਸ ਕਰ ਰਹੀ ਆ, ਆਈ ਟਵੰਟੀ ਹੈ, ਐਕਸਟਰ ਆ ਜੀ ਤੇ ਆਈ ਟੈਨ ਹੈ। ਇਹਨਾਂ ਤੇ ਕਾਫੀ ਅ- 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 ਵਧੀਆ ਡਿਸਕਾਊਂਟ ਚੱਲ ਰਿਹਾ ਜੀ। ਤੇ ਅਸੀਂ ਕੰਪਨੀ ਕਹਿੰਦੀ ਹੈ ਕਿ ਤੁਸੀਂ ਰੈਲੀ ਕੱਢੋ। ਆਪਾਂ ਭਾਖੜਾ ਦੇ ਥਰੂ ਰੈਲੀ ਕੱਢ ਰਹੇ ਹਾਂ ਜੀ ਕਿ ਆਪਾਂ ਕਸਟਮਰ ਨੂੰ ਜਾ ਕੇ ਜਾਗਰੂਕ ਕਰੀਏ ਤੇ ਇਸ ਮਹੀਨੇ ਜੋ ਵਧੀਆ ਬੈਨੀਫਿਟ ਚੱਲਦੇ ਆ, ਤਾਂ ਕਿ ਉਸਦਾ ਬੈਨੀਫਿਟ ਦਾ ਲਾਭ ਉਠਾਵੇ।
ਅੱਛਾ, ਜਿਹੜੀਆਂ ਗੱਡੀਆਂ ਤੁਸੀਂ ਹੁਣ ਤੱਕ ਵੇਚੀਆਂ ਹੋਈਆਂ ਹੈ, ਮੈਨੂੰ ਲੱਗਦਾ ਵੀ ਸਾਰੀਆਂ ਗੱਡੀਆਂ ਉਹ ਵੀ ਇੱਥੇ ਬੁਲਾਏ ਆ ਸਾਰੇ ਰੈਲੀ ਦੇ ਸ਼ਾਮਲ?
ਹਾਂਜੀ ਹਾਂਜੀ, ਉਹ ਸਾਰੇ ਰੈਲੀ ਨੂੰ ਬੁਲਾਏ ਆ। ਪੁਰਾਣੇ ਕਸਟਮਰ ਵੀ ਆਏ ਸਾਡੇ, ਉਹ ਸਾਡੇ ਨਾਲ ਜਾਣਗੇ ਜੀ, ਸਾਡੇ ਗੱਡੀਆਂ ਦੇ ਅ, ਰੈਲੀ ਦੇ ਨਾਲ ਜਾਣਗੇ ਸਾਰੇ ਜੀ।
ਬਿਲਕੁਲ ਜੀ। ਬਿਲਕੁਲ, ਧੰਨਵਾਦ ਜੀ।
ਹਾਂਜੀ ਸਰ।
ਤੇ ਰੈਲੀ ਹੁਣ ਸਟਾਰਟ ਹੋਣ ਜਾਏਗੀ। ਸੰਨੀ ਜੀ, ਤੁਸੀਂ ਵੀ ਆਜੋ ਜਰਾ ਇੱਕ ਮਿੰਟ ਵੀ।